ਸਾਡੇ ਚਾਲੀ ਸਾਲਾਂ ਵਿੱਚ ਇਹ ਬਹੁਤ ਸੋਹਣਾ ਰੋਡ ਪਹਿਲੀ ਵਾਰੀ ਬਣਿਆ। ਬਹੁਤ ਵਧੀਆ ਰੋਡ ਜਿਹੜਾ ਬਣਾਇਆ ਸਰਪੰਚ ਸਾਹਿਬ ਸਾਡੇ ਸੰਜੀਵ ਕੁਮਾਰ ਰੋਡਾ ਜੀ ਨੇ, ਬਹੁਤ ਵਧੀਆ ਉਪਰਾਲਾ ਕੀਤਾ ਹੈ। ਠੀਕ ਹੈ ਜੀ, ਅਸੀਂ ਉਮੀਦ ਕਰਦੇ ਹਾਂ।
ਪਿੰਡ ਘਰੋਟਾ ਜੀ। ਸਾਨੂੰ ਇਹੋ ਜਿਹਾ ਸਰਪੰਚ ਜ਼ਿੰਦਗੀ 'ਚ ਨਹੀਂ ਨਾ ਮਿਲਣਾ ਤੇ ਨਾ ਅੱਗੇ ਤੋਂ ਮਿਲੇਗਾ। ਇਹੋ ਹੀ ਸਰਪੰਚ ਰਹੇਗਾ, ਹਰ ਵਾਰੀ ਇਹੋ ਹੀ ਰਹੇਗਾ। ਅੱਗੇ ਤੋਂ ਇਹ ਬਗੈਰ ਵੋਟਾਂ ਤੋਂ ਵੀ ਜਿੱਤੇਗਾ।
ਪਿੰਡ ਘਰੋਟੇ ਤੋਂ ਤੇ ਮੈਂ ਗੱਲ ਕਰਨਾ ਚਾਹਾਂਗਾ ਕਿ ਸੰਜੀਵ ਕੁਮਾਰ ਰੋਡਾ ਜੀ ਜਿਹੜੇ ਅੱਜ ਸਾਡੇ ਪਿੰਡ ਦੇ ਸਰਪੰਚ ਹੈਗੇ ਆ, ਬਹੁਤ ਹੀ ਵਧੀਆ ਕੰਮ ਕਰ ਰਹੇ ਆ। ਇਹ ਉਹ ਜਗ੍ਹਾ ਤੇ ਖੜਾ ਇੱਥੇ ਜਿੱਥੇ ਖੜਾ ਹੋ ਕੇ ਮੈਂ ਕਦੇ ਝੂਠ ਨਹੀਂ ਬੋਲ ਸਕਦਾ, ਕਿਉਂਕਿ ਦੁਨੀਆ ਦੀ ਇੱਕ ਸੱਚਾਈ ਹੈਗੀ ਹੈ ਨਾ ਤਾਂ ਮੌਤ ਹੈਗੀ ਹੈ, ਸ਼ਮਸ਼ਾਨ ਘਾਟ ਹੈਗਾ। ਪਿੰਡ ਦੇ ਵਿੱਚ ਇਸ ਸ਼ਮਸ਼ਾਨ ਘਾਟ ਤੋਂ ਸ਼ੁਰੂ ਕਰਦੇ ਹਾਂ ਆਪਾਂ। ਇਸ ਸ਼ਮਸ਼ਾਨ ਘਾਟ ਦੇ ਵਿੱਚ ਇੰਨੇ ਕੁ ਮਾੜੇ ਹਾਲਾਤ ਸੀਗੇ ਨਾ ਕਿ ਇੱਥੇ ਕੋਈ ਤੁਸੀਂ ਆਲੇ ਦੁਆਲੇ ਦੇਖਦੇ ਸਾਰਾ ਜੰਗਲ ਹੀ ਜੰਗਲ ਸੀ।
ਨਮਸਕਾਰ ਦੋਸਤੋ, ਮੈਂ ਸ਼ਮੀ ਸਨੋਤਰਾ, ਤੁਸੀਂ ਦੇਖ ਰਹੇ ਹੋ HULCHAL PUNJAB DEE। ਦੋਸਤੋ, ਗੱਲ ਕਰਾਂਗੇ ਹਲਕਾ ਭੋਆ ਦੇ ਪਿੰਡ ਘਰੋਟੇ ਦੇ ਵਿੱਚ। ਇੱਥੇ ਲੋਕਾਂ ਦਾ ਵੀ ਕਹਿਣਾ ਹੈਗਾ ਕਿ ਸੰਜੀਵ ਕੁਮਾਰ ਰੋਡਾ ਜਦੋਂ ਮਹੀਨਾ ਹੋਇਆ ਸਰਪੰਚੀ ਬਣੀ ਦੇ, ਪਰ ਉਹਨਾਂ ਦੇ ਪਾਸੋਂ ਜਿਹੜੇ ਪਿੰਡ ਦੇ ਵਿੱਚ ਇਹ ਕੰਮ ਕਰਵਾਏ ਗਏ, ਲਗਾਤਾਰ ਤੁਹਾਨੂੰ HULCHAL PUNJAB ਦੇ ਚੈਨਲ ਦੇ ਉੱਪਰ ਲਗਾਤਾਰ ਤਸਵੀਰਾਂ ਦੱਸਣ ਦੀ ਕੋਸ਼ਿਸ਼ ਕਰਦੇ ਪਏ ਆ, ਜਿੱਥੇ ਉਹਨਾਂ ਦਾ ਵੀ ਕਹਿਣਾ ਹੈਗਾ ਕਿ ਯੂਥ ਲਈ ਕਿ ਯੂਥ ਲਈ ਗਰਾਊਂਡ ਵੀ ਤਿਆਰ ਕੀਤੀ ਗਈ ਹੈ, ਜਿੱਥੇ ਸੋਲਰ ਲਾਈਟ ਦਾ ਸਿਸਟਮ ਵੀ ਪੂਰਾ ਪ੍ਰਬੰਧ ਕੀਤਾ ਜਾਏਗਾ। ਚਲੋ ਗੱਲਬਾਤ ਕਰਦੇ ਆ, ਇੱਥੇ ਵਾਸੀਆਂ ਨਾਲ ਵੀ ਗੱਲਬਾਤ ਕਰਨਾ ਚਾਹੁੰਦੇ ਆ, ਕੀ ਕਹਿਣਾ ਉਹਨਾਂ ਦਾ। ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
Amarjit Singh ਹੈ ਜੀ, ਪਿੰਡ ਘਰੋਟਾ ਜੀ। ਸਾਨੂੰ ਇਹੋ ਜਿਹਾ ਸਰਪੰਚ ਜ਼ਿੰਦਗੀ 'ਚ ਨਹੀਂ ਨਾ ਮਿਲਣਾ ਤੇ ਨਾ ਅੱਗੇ ਤੋਂ ਮਿਲੇਗਾ। ਇਹੋ ਹੀ ਸਰਪੰਚ ਰਹੇਗਾ, ਹਰ ਵਾਰੀ ਇਹੋ ਹੀ ਰਹੇਗਾ। ਅੱਗੇ ਤੋਂ ਇਹ ਬਗੈਰ ਵੋਟਾਂ ਤੋਂ ਵੀ ਜਿੱਤੇਗਾ, ਇਹ ਬਗੈਰ ਵੋਟਾਂ ਤੋਂ ਵੀ ਆਏਗਾ ਇਹ ਸਰਪੰਚ। ਬਹੁਤ ਸ਼ੁਰੂ ਤੋਂ ਸਟਾਰਟਿੰਗ ਤੋਂ ਕੰਮ ਸਟਾਰਟ ਕਰਤੇ ਆ ਜੀ। ਇਹ ਸੜਕਾਂ ਬਣਾਤੀਆਂ, ਹੋਰ ਬਾਜ਼ਾਰ ਦੇ ਵਿੱਚ ਕਿੰਨੀਆਂ ਖੁੱਲੀਆਂ ਖੁੱਲੀਆਂ ਲੋਕਾਂ ਨੇ ਅੱਗੇ ਅੱਗੇ ਵਧਾਈਆਂ ਥੜੀਆਂ, ਉਹ ਸਾਰੀਆਂ ਸਾ ਗਲਤੀ ਸਾਫ਼ ਕਰਕੇ ਪੱਧਰ ਗਲਤੀ ਖੁੱਲ੍ਹਾ ਰੋਡ ਬਣਾਤਾ ਉਹ ਵੀ। ਮੈਂ ਕਹਿੰਦਾ ਬਹੁਤ ਗੁੱਡ, ਇਹੋ ਜਿਹਾ ਸਰਪੰਚ ਮੈਂ ਕਹਿੰਦਾ ਹਰ ਪਿੰਡ 'ਚ ਇਹੋ ਜਿਹਾ ਸਰਪੰਚ ਹੋਣਾ ਚਾਹੀਦਾ ਜੀ। ਠੀਕ ਹੈ ਜੀ, ਸਾਰੇ ਪੰਜਾਬ ਦੀ ਡਿਵੈਲਪਮੈਂਟ ਹੋਣਾ ਹੋਣਾ ਚਾਹੀਦਾ ਜੀ। ਠੀਕ ਹੈ ਨੀ? ਤੇ ਬਾਕੀ ਇਹੋ ਜਿਹਾ ਸਰਪੰਚ ਜਿਹੜਾ ਬਹੁਤ ਗੁੱਡ ਹੈ। ਸਾਨੂੰ ਤੇ ਇਹੋ ਜਿਹਾ ਸਰਪੰਚ ਨਾ ਮਿਲਣਾ ਤੇ ਨਾ ਮਿਲਣਾ ਅੱਗੇ।
ਤੁਹਾਨੂੰ ਕੀ ਘਰੋਟੇ ਦੀ ਨੁਹਾਰ?
ਹਾਂਜੀ, ਬਦਲ ਬਦਲੇਗੀ, ਬਦਲ ਬਦਲਣ ਡਈ ਹੈ, ਬਦਲੇ ਕਰਦੀ ਹੈ। ਸੰਜੀਵ ਕੁਮਾਰ ਰੋਡਾ ਜੀ ਹੈ ਜਿਹੜੇ, ਇਹ ਬਹੁਤ ਵਧੀਆ ਸਰਪੰਚ ਸਾਡੇ ਆਏ ਆ। ਇਹੋ ਜਿਹਾ ਸਰਪੰਚ ਨਾ ਅੱਜ- ਅੱਜ ਤੱਕ ਲੱਭਾ ਸਾਨੂੰ ਤੇ ਨਾ ਅੱਗੇ ਲੱਭਣਾ। ਉਹ ਸਦਾ ਇਹੋ ਹੀ ਸਰਪੰਚ ਰਹਿਣਗੇ ਜੀ।
ਸਰਪੰਚ ਜਿਹੜੇ ਸੰਜੀਵ ਕੁਮਾਰ ਉਰਫ ਰੋਡਾ ਜੀ ਬਣੇ ਆ, ਇਹਨਾਂ ਦਾ ਬਹੁਤ ਵਧੀਆ ਕੰਮ ਹੋ ਰਹੇ ਆ ਜੀ। ਇਹਨਾਂ ਨੇ ਪਹਿਲਾਂ ਤੇ ਸ਼ਮਸ਼ਾਨ ਘਾਟ ਦਾ ਬਹੁਤ ਵਧੀਆ ਕੰਮ ਕਰਵਾਇਆ, ਸਫਾਈ ਸਫੂਈ ਕਰਾਈ ਆ, ਉਸਾਰੀ ਦਾ ਕੰਮ ਕਰਾਇਆ, ਭਰਤੀ ਪਾਈ ਆ ਉੱਥੇ। ਉਸ ਤੋਂ ਬਾਅਦ ਇਹਨਾਂ ਨੇ ਬੀਡੀਓ ਦਫ਼ਤਰ ਵਾਲੀ ਜਿਹੜੀ ਸੜਕ ਸੀ, ਉੱਥੇ ਕੂੜੇ ਦੇ ਬੜੇ ਬੜੇ ਵੱਡੇ ਢੇਰ ਸੀ, ਉਹ ਚੁਕਾਏ ਆ। ਉਸ ਤੋਂ ਬਾਅਦ ਜਿਹੜੀ ਚੁਹਾਣਾ ਨੂੰ ਘਰੋਟਾ ਟੂ ਚੁਹਾਨ ਨੂੰ ਸੜਕ ਜਾਂਦੀ ਹੈ, ਇਹਦੇ ਉੱਤੇ ਬੜਾ ਵੱਡਾ ਢੇਰ ਸੀ, ਨਾਲਾ ਬੰਦ ਸੀ, ਨਾਲੇ ਦੀ ਸਫਾਈ ਕਰਵਾਈ ਆ, ਜਿੱਥੋਂ ਕਿ ਲੋਕਾਂ ਦਾ ਲੰਘਣਾ ਬਹੁਤ ਮੁਸ਼ਕਲ ਸੀ। ਉਸ ਇਹਨਾਂ ਨੇ ਪਿੰਡ ਘਰੋਟਾ ਦੇ ਬੱਸ ਸਟੈਂਡ ਦੇ ਉੱਤੇ ਜਿਹੜਾ ਨਾਲਾ ਸੀ, ਅੱਜ ਤੋਂ ਪੰਜੀ ਸਾਲ ਪਹਿਲਾਂ ਬਣਿਆ ਸੀ, ਉਹ ਕਿਸੇ ਸਰਪੰਚ ਨੇ ਅੱਜ ਤੱਕ ਸਫਾ ਨਹੀਂ ਸਫਾਈ ਨਹੀਂ ਕਰਾਈ। ਸੰਜੀਵ ਕੁਮਾਰ ਹੋਣਾ ਉਹਦੀ ਸਫਾਈ ਕਰਵਾਈ ਹੈ ਇਸ ਵੇਲੇ, ਜਿਹਦਾ ਪਾਣੀ ਜਿਹੜਾ ਬਹੁਤ ਵਧੀਆ ਨਿਕਾਸ ਹੋ ਰਿਹਾ ਇਸ ਵੇਲੇ।
ਹੋਰ ਜੋ ਗਰੋਟੇ ਦੇ ਵਿੱਚ ਹੋਰ ਕੰਮ ਕਰਨੇ ਬਹੁਤ ਜ਼ਰੂਰੀ, ਇੱਕ ਤੇ ਜ਼ਮੀਨ ਸ਼ਾਮਲਾਤ ਜ਼ਮੀਨ ਦੀ ਜਿਹੜੀ ਨਿਸ਼ਾਨਦੇਹੀ ਉਹ ਬਹੁਤ ਜ਼ਰੂਰੀ ਹੈ, ਜਿਹੜੀ ਕਿਸੇ ਵੀ ਸਰਪੰਚ ਨੇ ਅੱਜ ਤੱਕ ਸ਼ਾਮਲਾਤ ਜ਼ਮੀਨ ਦਾ ਕਬਜ਼ਾ ਨਹੀਂ ਛਡਾਇਆ। ਹੁਣ ਸਾਨੂੰ ਆਸ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੰਜੀਵ ਕੁਮਾਰ ਜੀ ਸ਼ਾਮਲਾਤ ਜ਼ਮੀਨ ਦੀ ਨਿਸ਼ਾਨਦੇਹੀ ਕਰਵਾ ਕੇ ਇਸ ਦਾ ਕਬਜ਼ਾ ਛਡਾਉਣਗੇ।
ਕੀ ਨਾਮ ਹੈ ਸਰ?
ਹਾਂਜੀ, ਮੇਰਾ ਨਾਮ ਪ੍ਰਸ਼ਾਂਤ ਹੈ ਜੀ, ਮੈਂ ਪਿੰਡ ਗਰੋਟੇ ਦਾ ਵਾਸੀ ਹਾਂ। ਜਿਹੜਾ ਇਹ ਕੰਮ ਹੋ ਰਿਹਾ, ਰੋਡ ਦਾ ਕੰਮ ਹੋ ਰਿਹਾ, ਇਹ ਬਹੁਤ ਸੋਹਣਾ ਹੋ ਰਿਹਾ। ਇਹ ਸਾਡੇ ਚਾਲੀ ਸਾਲਾਂ ਵਿੱਚ ਇਹ ਬਹੁਤ ਸੋਹਣਾ ਰੋਡ ਪਹਿਲੀ ਵਾਰੀ ਬਣਿਆ। ਬਹੁਤ ਵਧੀਆ ਰੋਡ ਜਿਹੜਾ ਬਣਾਇਆ ਸਰਪੰਚ ਸਾਹਿਬ ਸਾਡੇ ਸੰਜੀਵ ਕੁਮਾਰ ਰੋਡਾ ਜੀ ਨੇ, ਬਹੁਤ ਵਧੀਆ ਉਪਰਾਲਾ ਕੀਤਾ ਹੈ। ਠੀਕ ਹੈ ਜੀ, ਅਸੀਂ ਉਮੀਦ ਕਰਦੇ ਹਾਂ ਇਹ ਸਾਡੇ ਜਿਹੜੀਆਂ ਵੋਟਾਂ ਪਾਏ ਆ ਉਹਨਾਂ ਤੇ ਬਹੁਤ ਸੋਹਣਾ ਖਰਾ ਉਤਰ ਰਹੇ ਆ ਤੇ ਅੱਗੇ ਵੀ ਉਤਰਦੇ ਰਹਿਣਗੇ। ਠੀਕ ਹੈ ਜੀ।
ਸਰ, ਜੇ ਗੱਲ ਕਰੀਏ ਪਹਿਲੇ ਵੀ ਇੱਥੇ
ਸਾਨੂੰ ਇਦਾਂ ਲੱਗਦਾ ਕਿ ਇਹ ਜਿਹੜਾ ਹੋਣ ਵਾਲਾ ਜਿਹੜਾ ਹੁਣ ਕੰਮ ਹੋਇਆ, ਇਹ ਸਾਡੀ ਹੋਸ਼ 'ਚ ਅਸੀਂ ਪਹਿਲੀ ਵਾਰੀ ਦੇਖਿਆ ਕਿ ਇੰਨਾ ਸੋਹਣਾ ਕੰਮ ਹੋ ਰਿਹਾ, ਇੰਨਾ ਸੋਹਣਾ ਵਧੀਆ ਰੋਡ ਬਣ ਰਿਹਾ। ਸਾਰੇ ਲੋਕ ਖੁਸ਼ ਨੇ, ਸਾਰੇ ਵਧੀਆ ਢੰਗ ਨਾਲ ਕੰਮ ਜਿਹੜਾ ਹੋ ਰਿਹਾ, ਬਹੁਤ ਵਧੀਆ ਜੀ।
ਹਾਂਜੀ, ਰਾਮ ਰਾਮ ਜੀ ਸਾਰਿਆਂ ਨੂੰ। ਮੈਂ ਸੁਮਿਤ ਕਟਾਰੀਆ ਪਿੰਡ ਗਰੋਟੇ ਤੋਂ, ਤੇ ਮੈਂ ਗੱਲ ਕਰਨਾ ਚਾਹਾਂਗਾ ਕਿ ਸੰਜੀਵ ਕੁਮਾਰ ਰੋਡਾ ਜੀ ਜਿਹੜੇ ਅੱਜ ਸਾਡੇ ਪਿੰਡ ਦੇ ਸਰਪੰਚ ਹੈਗੇ ਆ, ਬਹੁਤ ਹੀ ਵਧੀਆ ਕੰਮ ਕਰ ਰਹੇ ਆ। ਇਹ ਉਹ ਜਗ੍ਹਾ ਤੇ ਖੜਾ ਇੱਥੇ ਜਿੱਥੇ ਖੜਾ ਹੋ ਕੇ ਮੈਂ ਕਦੇ ਝੂਠ ਨਹੀਂ ਬੋਲ ਸਕਦਾ, ਕਿਉਂਕਿ ਦੁਨੀਆ ਦੀ ਅੱਗੇ ਸੱਚਾਈ ਹੈਗੀ ਹੈ ਨਾ ਤਾਂ ਮੌਤ ਹੈਗੀ ਹੈ, ਸ਼ਮਸ਼ਾਨ ਘਾਟ ਹੈਗਾ। ਪਿੰਡ ਦੇ ਵਿੱਚ ਇਸ ਸ਼ਮਸ਼ਾਨ ਘਾਟ ਤੋਂ ਸ਼ੁਰੂ ਕਰਦੇ ਹਾਂ ਆਪਾਂ। ਇਸ ਸ਼ਮਸ਼ਾਨ ਘਾਟ ਦੇ ਵਿੱਚ ਇੰਨੇ ਕੁ ਮਾੜੇ ਹਾਲਾਤ ਸੀਗੇ ਨਾ ਕਿ ਇੱਥੇ ਕੋਈ ਤੁਸੀਂ ਆਲੇ ਦੁਆਲੇ ਦੇਖਦੇ ਸਾਰਾ ਜੰਗਲ ਹੀ ਜੰਗਲ ਸੀਗਾ। ਜਦੋਂ ਕੋਈ ਬਾਹਰੋਂ ਲੋਕ ਆਉਂਦੇ ਸੀ ਨਾ ਤੇ ਉਹ ਪਹਿਲਾਂ ਸ਼ਮਸ਼ਾਨ ਘਾਟ ਦੀ ਨਿੰਦਿਆ ਕਰਦੇ ਸੀ ਕਿ ਸ਼ਮਸ਼ਾਨ ਘਾਟ ਇੰਨਾ ਗੰਦਾ ਆ, ਇੱਥੇ ਸਫਾਈ ਨਹੀਂ ਹੈਗੀ, ਪਾਣੀ ਦਾ ਪ੍ਰਬੰਧ ਇੰਨਾ ਮਾੜਾ ਸੀ, ਉੱਥੇ ਟਾਇਲਟ ਦੇ ਪ੍ਰਬੰਧ ਇੰਨੇ ਮਾੜੇ ਸੀ, ਵਾਸ਼ਰੂਮ ਦੇ, ਕਿ ਉੱਥੇ ਜਿਹੜਾ ਵੀ ਬੰਦਾ ਜਾਂਦਾ ਸੀ, ਕਈ ਤੇ ਜਨਾਨੀਆਂ ਡਿੱਗੀਆਂ ਨੇ ਤੇ ਕਈ ਬੰਦੇ ਡਿੱਗੇ ਆ, ਕਈਆਂ ਦੇ ਹੱਥ ਪੈਰ ਟੁੱਟ ਗਏ। ਇਹ ਸਾਰੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਆ ਕਾਫੀ ਸਾਲਾਂ ਤੋਂ, ਕਿ ਅਸੀਂ ਕੰਪਲੇਨਾਂ ਵੀ ਕਰਦੇ ਰਹੇ, ਬੜਾ ਕੁਝ ਕਰਦੇ ਰਹੇ, ਬਟ ਜਦੋਂ ਦੇ ਸਾਡੇ ਸੰਜੀਵ ਕੁਮਾਰ ਰੋਡਾ ਜੀ ਸਰਪੰਚ ਬਣੇ ਨੇ, ਇਹਨਾਂ ਨੇ ਆ ਕੇ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰਾ ਤੁਸੀਂ ਦੇਖਿਆ ਹੀ ਹੈ ਪ੍ਰਬੰਧ, ਹਰ ਚੀਜ਼ ਜਿਹੜੀ ਆ ਉਹ ਰੈਨੋਵੇਟ ਕੀਤੀ ਹੈ, ਹਰ ਚੀਜ਼ ਨਵੀਂ ਬਣਾਈ ਜਾ ਰਹੀ ਹੈ, ਜਿਹੜੀ ਚੀਜ਼ ਦੀ ਜ਼ਰੂਰਤ ਪਿੰਡ ਦੇ ਵਿੱਚ ਹੈਗੀ ਹੈ ਉਹ ਸਾਰੀ ਜਿਹੜੀ ਆ ਉਹ ਪੁਗਾਈ ਜਾ ਰਹੀ ਹੈ। ਬਾਕੀ ਦੂਸਰੀ ਗੱਲ ਕਰੀਏ ਸਾਡੇ ਪਿੰਡ ਦੇ ਵਿੱਚ ਕਿਹੜੇ-ਕਿਹੜੇ ਕੰਮ ਹੋ ਗਏ ਆ, ਗਿਣਤੀ ਦੇ ਅਗਰ ਦੇਖੇ ਜਾਈਏ ਤਾਂ ਤਿੰਨ ਮਹੀਨੇ ਹੋਏ ਆ ਜੇ ਸਰਪੰਚ ਬਣੇ ਹੋਏ ਨੂੰ। ਲਾਗੇ ਛਾਗੇ ਪਿੰਡਾਂ ਦੇ ਵਿੱਚ ਹਜੇ ਤੱਕ ਕੰਮ ਸ਼ੁਰੂ ਵੀ ਨਹੀਂ ਹੋਏ। ਸਾਡੇ ਪਿੰਡਾਂ ਦੇ ਵਿੱਚ ਤੁਸੀਂ ਅਗਰ ਦੇਖਿਆ ਜਾਏ ਗਰੋਟੇ ਦੇ ਵਿੱਚ, ਗਰੋਟੇ ਨੂੰ ਸ਼ਹਿਰ ਦਾ ਮਾਹੌਲ ਬਣਾ ਦਿੱਤਾ ਉਹਨਾਂ ਨੇ। ਪਿੰਡ ਦੇ ਵਿੱਚ ਐਂਟਰ ਕਰਦੇ ਹੀ ਜਦੋਂ ਤੁਸੀਂ ਵੜਦੇ ਸੀ ਤੇ ਸਾਡੇ ਪਿੰਡ ਦੇ ਵਿੱਚ ਇੰਨਾ ਕੁ ਮਾੜੇ ਹਾਲਾਤ ਸੀ ਰੋਡ ਦੇ, ਸੜਕ ਦੇ, ਬਾਜ਼ਾਰ ਦੇ, ਕਿ ਲੋਕੀ ਲਾਗੇ ਛਾਗੇ ਦੇ ਪਿੰਡ ਦੇ ਲੋਕ ਲਾਗੇ ਛਾਗੇ ਸ਼ਹਿਰਾਂ 'ਚ ਜਾਣਾ ਪਸੰਦ ਕਰਦੇ ਸੀ, ਸਾਡੇ ਗਰੋਟੇ ਦੇ ਵਿੱਚ ਆਉਣਾ ਪਸੰਦ ਨਹੀਂ ਸੀ ਕਰਦੇ। ਹੁਣ ਤੁਸੀਂ ਸਾਡੇ ਗਰੋਟੇ ਨੁਹਾਰ ਦੇਖੋਗੇ ਤੇ ਹਰ ਬੰਦਾ ਤਾਰੀਫ ਕਰਦਾ ਕਿ ਵਾਕਈ ਇਹਨੂੰ ਸ਼ਹਿਰ ਬਣਾਤਾ ਤੁਸੀਂ, ਜਿਹੜਾ ਮੇਨ ਬਾਜ਼ਾਰ ਆ ਉੱਥੇ ਸਿੱਧੇ ਸਿੱਧੇ ਚਾਰ ਟਰੱਕ ਖੜੇ ਕਰ ਸਕਦੇ ਹੋ। ਤੇ ਇੰਨੇ ਮਾੜੇ ਹਾਲਾਤ ਸੀ ਪਿਛਲੇ ਵੀਹ ਪੱਚੀ ਸਾਲ ਤੋਂ ਸਾਡੇ ਗਰੋਟੇ ਦੇ ਕਿ ਇੱਥੇ ਦੀ ਮਾਰਕੀਟ ਵੀ ਬਰਬਾਦ ਹੋ ਗਈ ਸੀ। ਦੂਸਰੀ ਗੱਲ ਕਰੀਏ ਸਪੋਰਟਸ ਦੀ, ਸਾਡੀ ਗਰਾਊਂਡ ਜਿਹੜੀ ਆ ਉਹਨਾਂ ਨੇ ਇੱਕ ਨੰਬਰ ਕਰਤੀ ਹੈ, ਡੇ ਨਾਈਟ ਗਰਾਊਂਡ ਬਣਾਈ ਜਾ ਰਹੀ ਹੈ, ਜਿੱਥੇ ਟਰੈਕ ਵੀ ਬਣੇਗਾ ਔਰ ਜਿੱਥੇ ਪੂਰੀ ਫੈਸਿਲਿਟੀਜ਼ ਦਿੱਤੀਆਂ ਜਾਣਗੀਆਂ।
ਚੌਥੀ ਗੱਲ ਜਿਹੜੀ ਸਾਡੀ ਹੈਗੀ ਹੈ, ਲਾਇਬ੍ਰੇਰੀ ਦਿੱਤੀ ਜਾ ਰਹੀ ਹੈ ਪਿੰਡ ਨੂੰ, ਜਿਹਦੇ ਵਿੱਚ ਹਰ ਕਿਸਮ ਦਾ ਬੰਦਾ, ਹਰ ਉਮਰ ਦਾ ਬੰਦਾ, ਹਰ ਤਬਕੇ ਦਾ ਬੰਦਾ, ਟੀਚਰ ਵੀ ਉੱਥੇ ਜਿਹੜੇ ਆਣਗੇ ਰੱਖੇ ਜਾਣਗੇ, ਜਿਹੜੇ ਕਿ ਟ੍ਰੇਨਿੰਗ ਦੇਣਗੇ, ਕੋਚਿੰਗ ਦੇਣਗੇ। ਪੰਜਵੀਂ ਜਿਹੜੀ ਗੱਲ ਹੈਗੀ ਹੈ, ਨਾਲੇ ਜਿਹੜੇ ਪਿੰਡ ਦੇ ਸੀ ਬਣਾਏ ਗਏ ਸੀ, ਪਰ ਉਹਨੂੰ ਸਫਾਈ ਨਹੀਂ ਕੀਤੀ ਗਈ, ਜਿਹਦੇ ਕਰਕੇ ਸਾਰਾ ਪਾਣੀ ਬਲੌਕੇਜ, ਜਿਹਦੇ ਕਰਕੇ ਪਿੰਡ ਦੇ ਵਿੱਚ ਇੰਨਾ ਕੁ ਜ਼ਿਆਦਾ ਡੇਂਗੂ ਆਇਆ ਔਰ ਡੇਂਗੂ ਆਉਣ ਕਰਕੇ ਪਿੰਡ ਦੇ ਹਾਲਾਤ ਬਹੁਤ ਸਾਰੇ ਮਾੜੇ ਹੋ ਗਏ। ਉਹ ਵੀ ਸੰਜੀਵ ਕੁਮਾਰ ਰੋਡਾ ਜੀ ਨੇ ਉਹ ਵੀ ਉਹਦਾ ਬਹੁਤ ਤਰੇ ਵਧੀਆ ਤਰੀਕੇ ਨਾਲ ਉਹਦਾ ਟ੍ਰੀਟਮੈਂਟ ਕਰਵਾਇਆ ਲੋਕਾਂ ਦਾ, ਫ੍ਰੀ ਦੇ ਵਿੱਚ ਵੀ ਕਈਆਂ ਦੇ ਇਲਾਜ ਕਰਵਾਏ। ਤੁਸੀਂ ਅਗਰ ਦੇਖਿਆ ਜਾਏ, ਪਿੰਡ ਦੇ ਵਿੱਚ ਹਰ ਚੀਜ਼ ਜਿਹੜੀ ਆ ਉਹ ਹੁਣ ਤੁਸੀਂ ਦੇਖੋਗੇ ਪਹਿਲੇ ਨਾਲੋਂ ਬਦਲਾਅ ਆ ਗਏ ਆ। ਲਾਗੇ ਚਾਰ ਚਫੇਰਾ ਜਿਹੜਾ ਸੀਗਾ ਸਾਰਾ ਕੱਚਾ ਸੀ, ਇੱਕ ਇੱਕ ਫੁੱਟ ਦੇ ਤੁਸੀਂ ਦੇਖਿਆ ਜਾਏ ਨਾ ਡੂੰਘੇ ਖੱਡੇ ਸੀਗੇ, ਜਿਹਦੇ ਵਿੱਚ ਨਿੱਤ ਨਵੇਂ ਹਾਦਸੇ ਹੁੰਦੇ ਸੀ। ਬਟ ਇਹ ਹੁਣ ਜਿਹੜਾ ਸਮ- ਅਹ ਨਵਾਂ ਅਹ ਦੌਰ ਚੱਲਦਾ ਪਿਆ ਦੇ ਦੋ ਤਿੰਨ ਮਹੀਨੇ ਦੇ ਵਿੱਚ ਜਿਹੜਾ ਕੰਮ ਹੋਇਆ, ਚਾਰ ਚਫੇਰਾ ਜਿਹੜਾ ਆ ਕੰਕਰੀਟ ਰੋਡ ਦੇ ਨਾਲ ਪੱਕਾ ਕੀਤਾ ਜਾ ਰਿਹਾ ਆ, ਪਲੱਸ ਟਾਇਲ ਇੰਟਰਲੌਕ ਟਾਇਲਸ ਲਗਾਈਆਂ ਜਾ ਰਹੀਆਂ ਆ। ਉੱਥੇ ਆਪਾਂ ਗਮਲੇ ਲਗਾਵਾਂਗੇ, ਵਧੀਆ ਤਰੀਕੇ ਨਾਲ ਡੈਕੋਰੇਟ ਕਰਾਂਗੇ, ਸਾਰੇ ਪਿੰਡ ਨੂੰ ਸੁੰਦਰ ਗ੍ਰਾਮ ਦੇ ਵਿੱਚ ਲੈ ਕੇ ਆਵਾਂਗੇ ਸਾਰੇ ਪਿੰਡ ਨੂੰ। ਤੇ ਮੈਂ ਆਲਾ- ਆਲੇ ਦੁਆਲੇ ਦੇ ਜਿਹੜੇ ਸਰਪੰਚ ਹੈਗੇ ਆ, ਜਿਹੜੇ ਮੈਂਬਰ ਸਰਪੰਚ ਹੈਗੇ ਆ, ਉਹ ਵੀ ਇਹਨਾਂ ਨੂੰ ਮਿਲਣਾ ਚਾਹ ਰਹੇ ਆ ਕਿ ਕਿੱਦਾਂ ਕਿਸ ਤਰੀਕੇ ਨਾਲ ਕੰਮ ਕਰ ਰਹੇ ਆ। ਬੰਦਾ ਆਪਣੀ ਜੇਬ ਦੇ ਵਿੱਚੋਂ ਪੈਸਾ ਲਗਾ ਲਗਾ ਕੇ ਪਿੰਡ ਦਾ ਜਿਹੜੀ ਨੁਹਾਰ ਚੇਂਜ ਕਰਨ ਦੇ ਆ। ਇਹ ਬਹੁਤ ਹੀ ਤਾ- ਜਿਹੜੀ ਕਾਬਿਲੇ ਤਾਰੀਫ ਤਾਰੀਫ ਵਾਲੀ ਗੱਲ ਹੈਗੀ ਹੈ। ਤੇ ਬਾਕੀ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਮਿਲ ਜੁਲ ਕੇ ਇਹਨਾਂ ਦਾ ਸਾਥ ਦਿੱਤਾ ਜਾਏ। ਪਿੰਡ ਦੇ ਵਿੱਚ ਅਗਰ ਆਪਾਂ ਪਿੰਡ ਨੂੰ ਸਵਾਰਨਾ ਆ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਇਹ ਸਾਰੇ ਯੂਥ ਨੂੰ ਨਾਲ ਲੈ ਕੇ ਚੱਲਦੇ ਆ, ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਦੇ ਆ, ਸਾਰਿਆਂ ਨੂੰ ਆਪਣਾ ਪਰਿਵਾਰ ਸਮਝਦੇ ਆ, ਤੇ ਤੁਸੀਂ ਵੀ ਇਹਨਾਂ ਦਾ ਪਰਿਵਾਰ ਬਣ ਕੇ ਇਹਨਾਂ ਦਾ ਸਾਥ ਦਿਓ, ਇਹਨਾਂ ਦੀ ਲੱਤਾਂ ਨਾ ਖਿੱਚੋ। ਧੰਨਵਾਦ ਜੀ।